ਕਾਵਾਂ ਦੀ ਕਾਵਾਂ ਰੌਲੀ। ਜਾਨਵਰਾਂ ਤੇ ਪੰਛੀਆਂ ਦੀ ਆਪੋ ਆਪਣੀ ਦੁਨੀਆ ਹੈ। ਉਹ ਆਪਣੀ ਇਸ ਦੁਨੀਆ ਵਿੱਚ ਦੂਜਿਆਂ ਦਾ ਦਖਲ ਬਰਦਾਸ਼ਤ ਨਹੀਂ ਕਰਦੇ। ਜਦੋਂ ਵੀ ਕੋਈ ਉਹਨਾਂ ਦੀ ਸਲਤਨਤ ਵਿੱਚ ਦਾਖਲ ਹੋਣ ਦੀ ਘੁਸਪੈਠ ਕਰਦਾ ਹੈ ਤਾਂ ਉਹ ਇਕੱਠੇ ਹੋ ਕੇ ਉਸ ਉੱਪਰ ਹਮਲਾ ਬੋਲਦੇ ਨੇ। ਉਹਨਾਂ ਦਾ ਇਹ ਹਮਲਾ ਬਹੁਤ ਭਿਆਨਕ ਤੇ ਨਾ ਸਮਝ ਆਉਣ ਵਾਲਾ ਹੁੰਦਾ ਹੈ। ਵਿਗਿਆਨ ਦੀ ਖੋਜ ਦੱਸਦੀ ਹੈ ਕਿ ਹਰ ਮਨੁੱਖ ਵਿੱਚ ਜਾਨਵਰ ਤੇ ਪੰਛੀਆਂ ਵਾਲੇ ਅੰਸ਼ ਹੁੰਦੇ ਨੇ, ਜਿਹੜੇ ਸਮੇਂ-ਸਮੇਂ ਪ੍ਰਗਟ ਹੁੰਦੇ ਰਹਿੰਦੇ ਨੇ। ਇਸ ਦਾ ਉਹਨਾਂ ਨੂੰ ਖੁਦ ਪਤਾ ਨਹੀਂ ਲੱਗਦਾ, ਪਰ ਦੂਜਿਆਂ ਨੂੰ ਝੱਟ ਪਤਾ ਲੱਗ ਜਾਂਦਾ ਹੈ। ਇਸ ਦੇ ਵਿੱਚ ਹੁਣ ਕਿਸ ਪੰਛੀ ਜਾਂ ਜਾਨਵਰ ਦੀ ਰੂਹ ਬੋਲਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇਸ ਦੀ ਆਵਾਜ਼ ਕੋਇਲ ਵਰਗੀ ਹੈ। ਕੁਝ ਕਲਾਕਾਰਾਂ ਨੂੰ ਪੰਜਾਬ ਦੀ ਕੋਇਲ ਦੇ ਖਿਤਾਬ ਨਾਲ ਨਿਵਾਜਿਆ ਗਿਆ। ਇਸੇ ਤਰ੍ਹਾਂ ਜਦੋਂ ਕੋਈ ਲਲਕਾਰੇ ਮਾਰਦਾ ਤਾਂ ਆਖਦੇ ਹਾਂ ਕਿ ਇਸ ਦੀ ਦਹਾੜ ਸ਼ੇਰ ਵਰਗੀ ਹੈ। ਇਹ ਸਿਰਫ ਦੋ ਉਦਾਹਰਨਾਂ ਦੇ ਕੇ ਇਸ ਕਥਾ ਨੂੰ ਸਮਝਣ ਤੇ ਸਮਝਾਉਣ ਦਾ ਯਤਨ ਕੀਤਾ ਗਿਆ। ਜਦੋਂ ਕੋਈ ਬਿਨਾਂ ਗੱਲੋਂ ਬੋਲੀ ਜਾਂਦਾ ਹੈ ਤਾਂ ਇਹ ਅਕਸਰ ਕਿਹਾ ਜਾਂਦਾ ਹੈ ਕਿ ਕੀ ਹੋਇਆ, ਤੈਂ ਟੈਂ ਟੈਂ ਲਾਈ ਹੈ, ਜਾਂ ਇਹ ਕਿਹਾ ਜਾਂਦਾ ਹੈ ਕਿ ਤੈਨੂੰ ਕੁੱਤੇ ਵਾਂਗ ਭੌਂਕਦਿਆਂ ਮੈਂ ਕਦੋਂ ਦਾ ਸੁਣ ਰਿਹਾ, ਹੁਣ ਭੌਂਕ ਕੇ ਦਿਖਾ। ਗੱਲ ਤਾਂ ਆਪਾਂ ਉਹਨਾਂ ਕਾਵਾਂ ਦੀ ਕਰਨੀ ਸੀ, ਵਿੱਚ ਕੁੱਤਾ, ਸ਼ੇਰ ਤੇ ਤੋਤੇ ਆ ਗਏ। ਕਾਵਾਂ ਰੌਲੀ ਦੀ ਗੱਲ ਵਿੱਚੇ ਰਹਿ ਗਈ। ਕਿਸਾਨ ਜਦੋਂ ਚੂਹਿਆਂ ਦੀਆਂ ਖੁੱਡਾਂ ਵਿੱਚ ਪਾਣੀ ਪਾਉਂਦਾ ਤਾਂ ਸਾਰੇ ਖੇਤ ਦੇ ਚੂਹੇ ਖੁੱਡਾਂ ਵਿੱਚੋਂ ਨਿਕਲ ਕੇ ਆਪੋ ਆਪਣੀ ਜਾਨ ਬਚਾਉਣ ਲਈ ਦੌੜਦੇ ਨੇ। ਜਿਹੜੇ ਚੂਹੇ ਕਮਜ਼ੋਰ ਤੇ ਬੁੱਢੇ ਹੁੰਦੇ ਨੇ ਉਹ ਮਾਰੇ ਜਾਂਦੇ ਨੇ, ਕਿਉਂਕਿ ਖੁੱਡਾਂ ਵਿੱਚ ਵੜਿਆ ਹੋਇਆ ਪਾਣੀ ਉਹਨਾਂ ਦਾ ਦਮ ਘੁੱਟ ਦਿੰਦਾ ਹੈ। ਦਮ ਦੀ ਹੀ ਕਰਾਮਾਤ ਹੈ। ਇਹ ਜੀਵਨ ਦਮਾਂ ਦੇ ਸਹਾਰੇ ਚੱਲਦਾ ਹੈ। ਜਦੋਂ ਦਮ ਲੈਂਦਾ ਬੰਦਾ ਦਮੜੇ ਇਕੱਠੇ ਕਰਨ ਲੱਗ ਜਾਵੇ, ਫਿਰ ਉਹਦੇ ਲਈ ਕੋਈ ਈਨ ਇਮਾਨ, ਧਰਮ, ਸ਼ਰਮ, ਕਰਮ, ਕੋਈ ਰਿਸ਼ਤਾ ਨਾਤਾ ਨਹੀਂ ਰਹਿੰਦਾ। ਉਹਨੂੰ ਸਿਰਫ ਮਾਇਆ ਹੀ ਨਜ਼ਰ ਆਉਂਦੀ ਹੈ। ਉਹ ਇਸ ਮਾਇਆ ਪਿੱਛੇ ਕੁਝ ਵੀ ਕਰ ਤੇ ਕਰਵਾ ਸਕਦਾ ਹੈ। ਇਸ ਮਾਇਆ ਦੇ ਅਨੇਕ ਰੂਪ ਨੇ। ਇਹ ਮਾਇਆ ਕੇਵਲ ਕਰੰਸੀ ਨਹੀਂ ਹੁੰਦੀ, ਸ਼ਕਤੀ, ਸੱਤਾ ਤੇ ਹੰਕਾਰ ਦੀ ਉਹ ਸਲਤਨਤ ਹੁੰਦੀ ਹੈ, ਜਿਸ ਦੀ ਜਿੱਦ ਵਿੱਚ ਆਇਆ ਬੰਦਾ ਉਸ ਦੇ ਜੋਗਾ ਹੀ ਰਹਿ ਜਾਂਦਾ ਹੈ। ਜਦੋਂ ਕੋਈ ਬੰਦਾ ਗੁਰੂ ਗੋਬਿੰਦ ਸਿੰਘ ਜੀ ਵਰਗੇ ਮਹਾਨ ਦਾਨਿਸ਼ਵਰ ਦੀ ਸੰਗਤ ਵਿੱਚ ਪੁੱਜ ਜਾਂਦਾ ਹੈ ਤਾਂ ਉਹ ਬੰਦਾ ਸਿੰਘ ਬਹਾਦਰ ਬਣ ਜਾਂਦਾ ਹੈ। ਉਹ ਫਿਰ ਜ਼ਬਰ ਜ਼ੁਲਮ ਤੇ ਕਰਨ ਤੇ ਕਰਵਾਉਣ ਵਾਲਿਆਂ ਦੀ ਇੱਟ ਨਾਲ ਇੱਟ ਖੜਕਾ ਕੇ ਚੂਰਾ ਚੂਰਾ ਕਰ ਦਿੰਦਾ ਹੈ। ਗੱਲ ਤੇ ਸੰਗਤ ਦੀ ਹੈ, ਇਸੇ ਕਰਕੇ ਕਿਹਾ ਜਾਂਦਾ ਹੈ ਜੈਸੀ ਸੰਗਤ ਵੈਸੀ ਰੰਗਤ। ਸਮਾਜ ਵਿੱਚ ਹਰ ਤਰ੍ਹਾਂ ਦਾ ਧੰਦਾ ਕਰਨ ਤੇ ਕਰਵਾਉਣ ਵਾਲਿਆਂ ਦੀ ਆਪੋ ਆਪਣੀ ਸੰਗਤ ਹੁੰਦੀ ਹੈ। ਉਹਨਾਂ ਦੀ ਭਾਸ਼ਾ ਤੇ ਬੋਲੀ ਵੀ ਆਪੋ ਆਪਣੀ ਹੁੰਦੀ ਹੈ। ਕੋਈ ਦੂਜਾ ਉਹਨਾਂ ਦੀ ਭਾਸ਼ਾ ਤੇ ਬੋਲੀ ਨਹੀਂ ਸਮਝ ਸਕਦਾ। ਭਾਵੇਂ ਗੂੰਗੇ ਦੀਆਂ ਰਮਜ਼ਾਂ ਨੂੰ ਗੂੰਗੇ ਦੀ ਮਾਂ ਹੀ ਸਮਝ ਸਕਦੀ ਹੈ। ਚਿੰਨ੍ਹ, ਸੰਕੇਤ ਤੇ ਇਸ਼ਾਰੇ ਵੀ ਬੜਾ ਕੁਝ ਸਮਝਾਉਣ ਲਈ ਸਹਾਈ ਹੁੰਦੇ ਨੇ। ਇਸੇ ਕਰਕੇ ਇਹ ਬੋਲੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ। ਪੱਲਾ ਮਾਰ ਕੇ ਬੁਝਾ ਗਈ ਦੀਵਾ ਤੇ ਅੱਖ ਨਾਲ ਗੱਲ ਕਰ ਲਈ। ਜਿਹਨੇ ਅੱਖ ਦੀ ਰਮਜ਼ ਨਾ ਜਾਣੀ, ਗੋਲੀ ਮਾਰ ਆਸ਼ਿਕ ਦੀ।
ਗੱਲ ਜਦੋਂ ਇਸ਼ਕ ਤੇ ਆਸ਼ਕੀ ਦੀ ਹੋਵੇ ਤਾਂ ਵਾਰਿਸ ਸ਼ਾਹ ਮੀਆਂ ਨਾ ਆਵੇ ਤਾਂ ਗੱਲ ਸਿਰੇ ਨਹੀਂ ਚੜ੍ਹ ਸਕਦੀ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਕਿਸਾਨ ਪੱਕੀ ਹੋਈ ਫਸਲ ਵਿੱਚ ਡਰਨਾ ਬਣਾ ਕੇ ਜਾਂ ਫਿਰ ਕਾਂ ਮਾਰ ਕੇ ਵੰਝ ਉੱਤੇ ਟੰਗ ਦਿੰਦਾ। ਮਰੇ ਹੋਏ ਕਾਂ ਨੂੰ ਦੇਖ ਕੇ ਸਾਰੇ ਪਿੰਡ ਦੇ ਕਾਂ ਇਕੱਠੇ ਹੋ ਕੇ ਕਾਵਾਂ ਰੌਲੀ ਪਾਉਣ ਲੱਗਦੇ ਨੇ। ਤੁਸੀਂ ਨੈਸ਼ਨਲ ਜਿਓਗ੍ਰਾਫੀ ਦੇਖਿਆ ਕਰੋ, ਤੁਹਾਨੂੰ ਇਹ ਵਰਤਾਰਾ ਸਮਝ ਆਵੇਗਾ। ਸਮਝਣ ਵਾਲੇ ਤਾਂ ਦੋ ਕੋਹ ਤੋਂ ਪਛਾਣ ਲੈਂਦੇ ਨੇ। ਇਸ ਗੱਲ ਨੂੰ ਅਮਰ ਸਿੰਘ ਚਮਕੀਲਾ ਇਉਂ ਆਖਦਾ, ਦੋ ਕੋਹ ਤੋਂ ਪੁਰਜਾ ਪਛਾਣ ਲਈਦਾ। ਜਿਨ੍ਹਾਂ ਦੀ ਨੇੜੇ ਦੀ ਨਿਗਾਹ ਘੱਟ ਹੋਵੇ, ਉਸ ਦੇ ਬਾਰੇ ਵਿਆਹ ਮੌਕੇ ਅਕਸਰ ਆਖਿਆ ਜਾਂਦਾ ਹੈ, ਜੇਕਰ ਖੱਟ ਵੇਲੇ ਜੇ ਕਿਸੇ ਮਿਲਣੀ ਨਾ ਕੀਤੀ ਜਾਵੇ ਤਾਂ ਆਖਿਆ ਜਾਂਦਾ, ਜਿਹਨੇ ਖੜ੍ਹਾ ਨਹੀਂ ਦੇਖਿਆ ਉਹਨੇ ਬੈਠਾ ਕੀ ਦੇਖਣਾ। ਹੁਣ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਵੇਗੀ ਕਿ ਕਾਵਾਂ ਨੇ ਕਾਵਾਂ ਰੌਲੀ ਕਿਉਂ ਪਾਈ ਹੈ। ਉਹਨਾਂ ਨੇ ਉਦੋਂ ਕਿਉਂ ਨਹੀਂ ਕਾਵਾਂ ਰੌਲੀ ਪਾਈ ਜਦੋਂ ਇਹਨਾਂ ਬਿੱਲੀਆਂ ਤੇ ਕੁੱਤਿਆਂ ਤੋਂ ਡਰਦਿਆਂ ਕਬੂਤਰ ਤੇ ਚਿੜੀਆਂ ਹੋਰਨਾਂ ਥਾਵਾਂ ਦੀ ਭਾਲ ਵਿੱਚ ਉੱਡ ਗਏ ਸਨ। ਉਦੋਂ ਇਹਨਾਂ ਬਾਗੜ ਬਿੱਲਿਆਂ ਨੇ ਅੱਖਾਂ ਉੱਤੇ ਕਾਲੀ ਐਨਕ ਲਾ ਰੱਖੀ ਸੀ। ਹੁਣ ਜਦੋਂ ਪਹਾੜੀ ਕਾਂ ਬਾਜ਼ਾਂ ਦੇ ਅੜਿੱਕੇ ਚੜ੍ਹਿਆ ਤਾਂ ਕਾਵਾਂ ਰੌਲੀ ਪਾਉਣੀ ਸ਼ੁਰੂ ਕਰ ਦਿੱਤੀ। ਕਾਂ ਕਾਲੇ, ਪੀਲੇ, ਨੀਲੇ, ਚਿੱਟੇ ਤੇ ਡੱਬ ਖੜੱਬੇ ਸਾਰੇ ਹੀ ਕਾਂ ਕਾਂ ਕਰਨ ਲੱਗ ਪਏ। ਕੁਝ ਕਾਂ ਤਾਂ ਆਪਣੀਆਂ ਨਸਲਾਂ ਹੀ ਭੁੱਲ ਗਏ। ਉਹਨਾਂ ਨੂੰ ਇਹ ਵੀ ਚੇਤੇ ਨਹੀਂ ਆਇਆ ਕਿ ਉਹਨਾਂ ਨੇ ਪਹਿਲਾਂ ਕੀ ਕੀ ਤੇ ਕਿੱਥੇ-ਕਿੱਥੇ ਕਾਵਾਂ ਰੌਲੀ ਪਾਈ ਸੀ। ਪਰ ਜਦੋਂ ਉਹਨਾਂ ਦੀਆਂ ਮੀਡੀਆ ਨੇ ਪੁਰਾਣੀਆਂ ਯਾਦਾਂ ਤਾਜ਼ਾ ਕਰਵਾਈਆਂ ਤਾਂ ਉਹਨਾਂ ਨੂੰ ਡੁੱਬ ਕੇ ਮਰਨ ਲਈ ਚੱਪਣੀਆਂ ਨਾ ਲੱਭਣ। ਕੁਝ ਕਾਵਾਂ ਦੇ ਆਗੂਆਂ ਨੇ ਇਹ ਵੀ ਆਖਿਆ ਕਿ ਇਹ ਹਮਲਾ ਸਾਡੇ ਸਾਰਿਆਂ ਉੱਪਰ ਹੋਇਆ, ਜੇਕਰ ਆਪਾਂ ਹੁਣ ਨਾ ਇਕੱਠੇ ਹੋਏ ਤਾਂ ਕੱਲ੍ਹ ਨੂੰ ਸਭ ਪਿੰਜਰੇ ਵਿੱਚ ਬੰਦ ਹੋਵਾਂਗੇ। ਸੋ ਤੁਸੀਂ ਆਪਣੀ ਜੂਠ ਖਾਣ ਪੀਣ ਦੀਆਂ ਆਦਤਾਂ ਨੂੰ ਭੁੱਲ ਕੇ ਹੱਡਾਂ ਰੋੜੀ ਵਿੱਚ ਇਕੱਠੇ ਹੋ ਕੇ ਸੰਘਰਸ਼ ਕਰੀਏ ਤਾਂ ਹੀ ਬਚਾਅ ਹੋ ਸਕਦਾ, ਨਹੀਂ ਤਾਂ ਕਦੇ ਵੀ ਕਿਸੇ ਵੇਲੇ ਵਾਰੀ ਆ ਸਕਦੀ ਹੈ। ਉੱਧਰ ਪਿੰਡ ਦੇ ਗੁਰਦੁਆਰੇ ਵਿੱਚ ਸਪੀਕਰ ਤੋਂ ਆਵਾਜ਼ ਆਉਂਦੀ ਹੈ, ਆਪੇ ਬੀਜ ਆਪੇ ਖਾ। ਗੱਲ ਸੁਣ ਕੇ ਇੱਕ ਦੂਜੇ ਨੂੰ ਆਖਦੇ ਨੇ, ਹੁਣ ਕਿਹੜੇ ਕਾਂ ਦੀ ਵਾਰੀ ਆ ਰਹੀ ਹੈ? ਕੁਝ ਕਾਂ ਤਾਂ ਡਰਦੇ ਠੰਡੇ ਪਾਣੀ ਵਾਲੀਆਂ ਟੈਂਕੀਆਂ ਵੱਲ ਉਡਾਰੀ ਮਾਰਨ ਲੱਗੇ ਨੇ। ਉਹਨਾਂ ਨੂੰ ਡਰ ਸਤਾਉਂਦਾ ਹੈ ਕਿ ਪਹਾੜੀ ਕਾਂ ਉਹਨਾਂ ਦਾ ਨਾਮ ਨਾ ਬੋਲ ਦੇਵੇ। ਇਸੇ ਕਰਕੇ ਉਹਨਾਂ ਨੇ ਆਪਣੇ ਚੂਚਿਆਂ ਨੂੰ ਕਾਵਾਂ ਰੌਲੀ ਪਾਉਣ ਲਈ ਲਾਇਆ ਹੋਇਆ ਹੈ। ਖੈਰ, ਦੇਖੋ ਹੁਣ ਜੰਗਲ ਰਾਜ ਵਿੱਚ ਕਿਹੜਾ-ਕਿਹੜਾ ਕਾਂ ਸ਼ਿਕੰਜੇ ਵਿੱਚ ਫਸਦਾ ਹੈ। ਤੁਸੀਂ ਵੀ ਹੁਣ ਆਪ ਹੀ ਦੱਸੋ ਕਿ ਕਾਵਾਂ ਰੌਲੀ ਪਾਉਣ ਵਾਲਿਆਂ ਦੇ ਨਾਲ ਨਾਲ ਹੋ ਜਾਂ ਫਿਰ। ਬੁੱਧ ਸਿੰਘ ਨੀਲੋ ਜੀ ਹੋਰਾਂ ਦੀ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।